Delhi University ਦੇ ਇੱਕ ਕਾਲਜ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਆ। ਗੱਲ ਕੀ ਆ, ਲਕਸ਼ਮੀ ਬਾਈ ਕਾਲਜ ਆ ਦਿੱਲੀ ਦੇ ਵਿੱਚ ਅਤੇ ਉੱਥੋਂ ਦੀ ਪ੍ਰਿੰਸੀਪਲ ਨੇ ਉੱਥੋਂ ਦੇ ਕਮਰਿਆਂ ਦੇ ਵਿੱਚ ਦੀਵਾਰਾਂ ਦੇ ਉੱਤੇ ਮਿੱਟੀ ਦਾ ਲੇਪ ਕਰਤਾ ਆ, ਜੋ ਤੁਸੀਂ ਦੇਖ ਰਹੇ ਹੋ। ਲੋਕਾਂ ਦਾ ਕਹਿਣਾ ਹੈ ਵੀ ਗੋਹੇ ਦਾ ਲੇਪ ਕੀਤਾ ਆ। ਦਰਅਸਲ ਇਹ ਗੋਹੇ ਦਾ ਲੇਪ ਨਹੀਂ ਆ, ਇਹ ਗਾਰੇ ਦਾ ਲੇਪ ਆ। ਸੋ ਅਫਵਾਹਾਂ ਤੋਂ ਵੀ ਬਚੋ। ਤੇ ਇਹਦਾ ਫਾਇਦਾ ਕੀ ਆ? ਜਿਵੇਂ ਤੁਹਾਨੂੰ ਪਤਾ ਆ, ਹੁਣ ਟੈਂਪਰੇਚਰ ਵੱਧਦਾ ਜਾ ਰਿਹਾ ਹੈ ਤੇ ਇਹ ਗਰਮੀ ਨੂੰ ਓਬਜ਼ਰਵ ਕਰਦਾ ਆ। ਤੁਹਾਨੂੰ ਤਾਂ ਪਤਾ ਹੀ ਆ, ਪਹਿਲਾਂ ਘਰਾਂ ਦੇ ਜਿਹੜੇ ਵਿਹੜੇ ਹੁੰਦੇ ਸੀ, ਉਹਨਾਂ ਦੇ ਵਿੱਚ ਵੀ ਗੋਹੇ ਜਾਂ ਫਿਰ ਗਾਰੇ ਦਾ ਲੇਪ ਕੀਤਾ ਜਾਂਦਾ ਸੀ। ਤਾਂ ਲੋਕ ਮੈਡਮ ਦਾ ਮਜ਼ਾਕ ਬਣਾ ਰਹੇ ਨੇ, ਪਰ ਇੱਥੇ ਮਜ਼ਾਕ ਬਣਾਉਣ ਵਾਲੀ ਕੋਈ ਗੱਲ ਨਹੀਂ ਆ। ਮੈਡਮ ਬਹੁਤ ਵਧੀਆ ਕੰਮ ਕਰ ਰਹੇ ਨੇ। ਬਾਕੀ ਤੁਸੀਂ ਇੱਕ ਵਾਰੀ ਇਹ ਪੂਰੀ ਵੀਡੀਓ ਕਲਿੱਪ ਜ਼ਰੂਰ ਦੇਖੋ।
इसमें वैसे मिट्टी मिट्टी ज़्यादा गोबर कितना नहीं पता चल रहा है।
मैम, एक बार मिट्टी दिखा देना इधर। वीडियो बना रहे हैं थोड़ा सा।
तो लगेगा कि देख के बना रहे हैं।
ਤੁਸੀਂ ਵੋਇਸ ਸੁਣੀ ਲਈ ਆ, ਇਸ ਦੇ ਵਿੱਚ ਮਿੱਟੀ ਦਾ ਲੇਪ ਹੋ ਰਿਹਾ ਆ, ਕੈਮਰਾਮੈਨ ਖੁਦ ਬੋਲ ਰਿਹਾ। ਪਰ ਸੋਸ਼ਲ ਮੀਡੀਆ ਦੇ ਉੱਤੇ ਇਸ ਨੂੰ ਟਰੋਲ ਕੀਤਾ ਜਾ ਰਿਹਾ ਹੈ ਵੀ ਗੋਹਾ ਕੰਧਾਂ ਦੇ ਉੱਤੇ ਲਿਪਿਆ ਜਾ ਰਿਹਾ ਹੈ, ਬੱਚਿਆਂ ਨੂੰ ਸਮੈਲ ਆਏਗੀ, ਯੇ ਵੋ। ਸੋ ਦੋਸਤੋ, ਵਿਹੜੇ ਵੀ ਇੱਦਾਂ ਹੀ ਲਿਪੇ ਜਾਂਦੇ ਸੀ ਪਹਿਲਾਂ ਗੋਹੇ ਦੇ ਨਾਲ, ਉਦੋਂ ਤਾਂ ਸਮੈਲ ਆਉਂਦੀ ਨਹੀਂ ਸੀ। ਅਤੇ ਇਹ ਗੋਹਾ ਨਹੀਂ ਆ, ਇਹ ਗਾਰਾ ਆ। ਇਹ ਵੀ ਕਨਫਰਮ ਕਰ ਦਿੱਤਾ ਵੀਡੀਓ ਦੇ ਵਿੱਚ ਵੀ ਮਿੱਟੀ ਆ ਗਿੱਲੀ, ਇਹ ਬਾਹਰ ਤੋਂ ਆਉਣ ਵਾਲੀ ਹੀਟ ਨੂੰ ਓਬਜ਼ਰਵ ਕਰੇਗਾ। ਸੋ ਤੁਹਾਨੂੰ ਪਤਾ ਆ, ਹੁਣ ਗਰਮੀਆਂ ਦਾ ਸੀਜ਼ਨ ਆ ਅਤੇ ਦਿੱਲੀ ਦੇ ਵਿੱਚ ਤਾਂ ਪਹਿਲਾਂ ਹੀ ਆਲਰੇਡੀ ਬੁਰਾ ਹਾਲ ਹੋ ਜਾਂਦਾ ਹੈ ਗਰਮੀਆਂ ਦੇ ਵਿੱਚ, ਤੁਹਾਨੂੰ ਤਾਂ ਪਤਾ ਹੀ ਆ। ਜਿਨ੍ਹਾਂ ਨੂੰ ਇਸ ਦੀ ਨੌਲੇਜ ਨਹੀਂ ਹੁੰਦੀ, ਉਹੀ ਬਕਵਾਸ ਕਰਦੇ ਨੇ ਸੋਸ਼ਲ ਮੀਡੀਆ ਦੇ ਉੱਤੇ। ਤੁਸੀਂ ਦੇਖਿਆ ਹੋਵੇਗਾ ਕਮੈਂਟ ਬਾਕਸਾਂ ਦੇ ਵਿੱਚ ਕਹਿ ਰਹੇ ਨੇ ਵੀ ਗੋਹੇ ਦੀ ਸਮੈਲ ਲੋਕਾਂ ਨੂੰ ਆਊਗੀ, ਬੱਚਿਆਂ ਨੂੰ ਆਊਗੀ, ਜਿਸ ਦਾ ਕੋਈ ਤੁਕ ਨਹੀਂ ਬਣਦਾ। ਸੋ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੀ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੱਬ ਕੇ। ਧੰਨਵਾਦ।